ਪੰਜਾਬ ਕਾਂਗਰਸ ਭਵਨ ਦੇ ਵਿੱਚ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇੱਕ ਦਿਨਾਂ ਦੀ ਭੁੱਖ ਹੜਤਾਲ ਆ ਜਿਹੜੀ ਉਹ ਸ਼ੁਰੂ ਹੋ ਗਈ ਹੈ। ਤਾਂ ਪੰਜਾਬ ਕਾਂਗਰਸ ਦੇ ਵੱਲੋਂ ਜਿਹੜਾ ਕਿਸਾਨ ਵਿੰਗ ਹੈ ਉਸ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਹੱਥਾਂ ਦੇ ਵਿੱਚ ਜਿਹੜੀਆਂ ਤਖਤੀਆਂ ਫੜੀਆਂ ਨੇ ਕਿ ਮੈਂ ਹਾਂ Jagjit Singh Dallewal, ਕਿਉਂਕਿ ਸਾਰੇ ਜਾਣਦੇ ਨੇ Jagjit Singh Dallewal ਇੱਕੀ ਦਿਨ ਹੋ ਗਏ ਨੇ ਉਹ ਮਰਨ ਵਰਤ ਤੇ ਬੈਠੇ ਨੇ ਔਰ ਆਪਣੀਆਂ ਮੰਗਾਂ ਮਨਾਉਣ ਦੀ ਖਾਤਰ, ਤੇ ਇਸੇ ਨੂੰ ਕਾਂਗਰਸ ਨੇ ਸਮਰਥਨ ਦਿੱਤਾ ਹੈ। ਤਾਂ ਕਿਰਨਜੀਤ ਸਿੰਘ ਮਿੱਠਾ ਜਿਹੜੇ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਤੁਸੀਂ ਕਾਂਗਰਸ ਦੇ ਵੱਲੋਂ ਵੀਹ ਦਿਨ ਕਿਉਂਕਿ ਬੀਤ ਚੁੱਕੇ ਆ ਤੇ ਇੱਕੀਵਾਂ ਦਿਨ ਵਿੱਚ ਐਂਟਰ ਹੋ ਚੁੱਕਾ ਮਰਨ ਵਰਤ Jagjit Singh Dallewal ਹੋਰਾਂ ਦਾ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਕਿਸਾਨੀ ਅੰਦੋਲਨ ਦੀ ਸਟੇਜ ਉੱਤੇ ਤਾਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਬੋਲਣ ਤੱਕ ਵੀ ਨਹੀਂ ਦਿੱਤਾ ਜਾਂਦਾ ਕਿਉਂਕਿ ਮਨਾਹੀ ਹੁੰਦੀ ਹੈ, ਵੈਸੇ ਹਾਲ ਚਾਲ ਪੁੱਛਣ ਸਾਰੇ ਜਾ ਰਹੇ ਆ। ਤੁਹਾਨੂੰ ਕਿਉਂ ਲੱਗਿਆ ਕਿ ਕਾਂਗਰਸ ਭਵਨ ਵਿੱਚ ਬੈਠ ਕੇ ਇੱਕ ਰੋਜ਼ਾ ਭੁੱਖ ਹੜਤਾਲ ਕਰਨੀ ਜ਼ਰੂਰੀ ਆ?
ਅਸੀਂ ਆਪ ਸਾਰੇ ਕਿਸਾਨ ਆ, ਮੈਂ ਵੀ ਕਿਸਾਨ ਆ, ਸਾਡੇ ਜ਼ਿਲ੍ਹਾ ਪ੍ਰਧਾਨ, ਜਨਰਲ ਸੈਕਟਰੀ, ਮੀਤ ਪ੍ਰਧਾਨ, ਜਿੰਨੀ ਵੀ ਸਾਡੀ ਟੀਮ ਬੈਠੀ ਆ, ਦਫ਼ਤਰ ਇੰਚਾਰਜ, ਸਾਰੇ ਹੀ ਕਿਸਾਨ ਨੇ, ਸਾਰੇ ਹੀ ਖੇਤੀ ਨਾਲ ਜੁੜੇ ਆ, ਸਾਰਿਆਂ ਦੇ ਕੋਲ ਇੱਕੋ ਹੀ ਕਾਰੋਬਾਰ ਆ, ਕਿਸਾਨ। ਅਸੀਂ ਸਾਰੇ ਸਰਦਾਰ ਸੁਖਪਾਲ ਸਿੰਘ ਖਹਿਰਾ ਪ੍ਰਧਾਨ ਆਲ ਇੰਡੀਆ ਕਿਸਾਨ ਵਿੰਗ, ਉਹਨਾਂ ਦੇ ਨਾਲ ਜਾ ਕੇ Jagjit Singh Dallewal ਦੀ ਸਿਹਤ ਦਾ ਹਾਲ ਜਾਣਿਆ। ਪਰ ਜੋ ਅਸੀਂ ਉੱਥੇ ਹਾਲਤ ਵੇਖੀ ਵੀ ਪ੍ਰਮਾਤਮਾ ਉਹਨਾਂ ਦੀ ਲੰਮੀ ਉਮਰ ਕਰੇ, ਪਰ ਪਤਾ ਨਹੀਂ ਕਿਹੜੇ ਵੇਲੇ ਕੀ ਭਾਣਾ ਵਾਪਰ ਜਾਵੇ। ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਡਾਊਨ ਹੋ ਚੁੱਕੀ ਆ। ਉੱਥੋਂ ਹੀ ਅਸੀਂ ਫੈਸਲਾ ਲਿਆ ਵੀ ਅਸੀਂ ਇਹਨਾਂ ਨੂੰ ਸਮਰਥਨ ਦੇਣਾ। ਉਹ ਉਹ ਅਸੀਂ ਕਹਿ ਕੇ ਆਏ ਉਹਨਾਂ ਨੂੰ ਵੀ ਸਾਡਾ ਜਿਹੜਾ ਪੂਰਨ ਸਮਰਥਨ ਕਿਸਾਨ ਕਾਂਗਰਸ ਦਾ ਤੁਹਾਡੇ ਨਾਲ ਆ ਤੇ ਅਸੀਂ ਇੱਕ ਰੋਜ਼ਾ ਹੜਤਾਲ ਜਿਹੜੀ ਚੰਡੀਗੜ੍ਹ ਆਪਣੇ ਦਫ਼ਤਰ ਦੇ ਵਿੱਚ ਰੱਖਾਂਗੇ, ਉਦੋਂ ਬਾਅਦ ਅਸੀਂ ਅਗਲਾ ਅਗਲੇ ਪ੍ਰੋਗਰਾਮ ਜਿਹੜੇ ਆ ਉਹ ਉਲੀਕਾਂਗੇ।
ਕਿਉਂਕਿ ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਦੇ ਹਾਲਾਤ ਹੈ ਜਾਂ ਸ਼ੰਭੂ ਬਾਰਡਰ ਦੇ ਉੱਤੇ ਹੰਝੂ ਗੈਸ ਦੇ ਗੋਲੇ ਸਿੱਟੇ ਗਏ, ਪਾਣੀ ਦੀਆਂ ਬੌਛਾਰਾਂ, ਜੋ ਜੋ ਹੋਇਆ ਸਾਰਿਆਂ ਨੇ ਵੇਖਿਆ। ਪਰ ਇੱਕ ਸੌ ਇੱਕ ਕਿਸਾਨਾਂ ਦੇ ਜਿਹੜੇ ਪੈਦਲ ਜਥੇ ਵੀ ਤੋਰੇ ਜਾਂਦੇ ਆ, ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਦਿੱਲੀ। ਤਾਂ ਇਸ ਚੀਜ਼ ਨੂੰ ਲੈ ਕੇ ਸੈਂਟਰ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਕੋਈ ਕਾਂਗਰਸ ਆਪੋਜੀਸ਼ਨ ਦੇ ਵਿੱਚ ਆ, ਉੱਥੇ ਹੋਰ ਜ਼ਿਆਦਾ ਜ਼ਿੰਮੇਵਾਰੀ ਵੱਧ ਜਾਂਦੀ ਹੈ। ਪਾਰਲੀਮੈਂਟ ਦੇ ਵਿੱਚ ਉਹ ਜਿਹੜੀ ਆਵਾਜ਼ ਹੈ ਜਿਵੇਂ ਉੱਠਣੀ ਚਾਹੀਦੀ ਸੀ, ਤੁਹਾਨੂੰ ਲੱਗਦਾ ਕਿ ਨਜ਼ਰ ਆਈ ਹੈ ਜਾਂ ਫਿਰ ਹਾਲੇ ਢਿੱਲਾ ਚੱਲਦਾ ਕੰਮ?
ਸ਼੍ਰੀ ਰਾਹੁਲ ਗਾਂਧੀ ਉੱਥੇ ਬਹੁਤ ਜ਼ੋਰ ਸ਼ੋਰ ਦੇ ਨਾਲ ਬੋਲੇ ਨੇ ਤੇ ਪਿਛਲੇ ਚਾਰ ਦਿਨ ਤੋਂ ਬੋਲ ਰਹੇ ਨੇ, ਅੰਦਰ ਵੀ ਬੋਲ ਰਹੇ ਨੇ ਤੇ ਬਾਹਰ ਵੀ ਬੋਲ ਰਹੇ ਨੇ। ਉਹਨਾਂ ਦੀਆਂ ਵੀਡੀਓ ਆ ਰਹੀਆਂ ਨੇ। ਉਹਨਾਂ ਨੇ ਡੱਲੇਵਾਲ ਸਾਹਿਬ ਬਾਰੇ ਬੋਲਿਆ, ਕਿਸਾਨਾਂ ਦੀ ਐਮਐਸਪੀ ਤੇ ਕਾਨੂੰਨ ਬਣਾਉ, ਉਹਨੇ ਕਿਸਾਨਾਂ ਦੇ ਹੱਕ ਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਬੜੇ ਜ਼ੋਰਦਾਰ ਤਰੀਕੇ ਨਾਲ ਆਵਾਜ਼ ਚੁੱਕ ਰਹੇ ਨੇ ਦਿੱਲੀ ਦੇ ਵਿੱਚ। ਪਰ ਅਸੀਂ ਆਪਣੇ ਹੀ ਦੇਸ਼ ਦੇ ਵਿੱਚ ਗੁਲਾਮ ਆ, ਕਿਉਂਕਿ ਸਾਡੇ ਨਾਲ ਅੰਗਰੇਜ਼ਾਂ ਨੇ ਵੀ ਇਦਾਂ ਦਾ ਸਲੂਕ ਨਹੀਂ ਦਿੱ- ਕੀਤਾ। ਜਦੋਂ ਸ਼ਹੀਦ ਊਧਮ ਸਿੰਘ ਨੇ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਸੀ, ਅੰਗਰੇਜ਼ ਬਰਤਾਨੀਆ ਸਰਕਾਰ ਨੂੰ ਝੁਕਣਾ ਪੈ ਗਿਆ ਸੀ ਤੇ ਬਤਾਲੀ ਦਿਨ ਬਾਅਦ ਬਰਤਾਨੀਆ ਸਰਕਾਰ ਗੋਡੇ ਟੇਕ ਗਈ। ਪਰ ਸਾਡਾ ਆਪਣਾ ਇੱਕ ਕਿਸਾਨ ਪਝੱਤਰ ਸਾਲ ਦਾ ਬਜ਼ੁਰਗ, ਜਿਹਨਾਂ ਸਭ ਤੋਂ ਪਹਿਲਾਂ ਇਸ ਦੇਸ਼ ਦਾ ਢਿੱਡ ਭਰਿਆ, ਪੰਜਾਬ ਦੇ ਵਿੱਚੋਂ ਇਹਨਾਂ ਕਿਸਾਨਾਂ ਦੇ ਅੱਜ ਜਿੰਨੇ ਸਾਡੇ ਭਰਾ ਬੈਠੇ, ਵੱਡ ਵਡੇਰਿਆਂ ਨੇ ਅਨਾਜ ਪੈਦਾ ਕਰਕੇ ਦੇਸ਼ ਦੇ ਭੰਡਾਰ ਦੇ ਵਿੱਚ ਹਿੱਸਾ ਪਾਇਆ, ਅੱਜ ਉਹੋ ਹੀ ਕਿਸਾਨਾਂ ਨੂੰ ਇਹ ਗੋਲੀਆਂ ਮਾਰ ਕੇ ਮਾਰ ਰਹੇ ਨੇ। ਇਹ ਸ਼ਾਂਤਮਈ ਤਰੀਕੇ ਦੇ ਨਾਲ ਉਹ ਦਿੱਲੀ ਜਾਣਾ ਚਾਹੁੰਦੇ, ਸੌ ਸੌ ਦੇ ਜਥੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ। ਉਹ ਵੀ ਇਹਨਾਂ ਨੇ ਆਪ ਹੀ ਕਿਹਾ ਵੀ ਸੌ ਜਥਾ ਜਾ ਸਕਦਾ ਆ, ਪਰ ਉੱਤੇ ਵੀ ਰੋਕ ਲਾਈ ਗਈ ਆ, ਡਾਂਗਾਂ ਨਾਲ, ਗੋਲੀਆਂ ਨਾਲ ਬੈਰੀਗੇਟ ਲਾਏ ਨੇ ਤੇ ਇੱਕੀ ਦਿਨ ਹੋ ਗਏ ਆ। ਇਹਨਾਂ ਦਾ ਆਪਣਾ ਕੋਈ ਜਵਾਕ ਲੀਡਰਾਂ ਦਾ ਕੋਈ ਭੁੱਖਾ ਹੋਵੇ ਤੇ ਉਹਨੂੰ ਇਹ ਦਸ ਵਾਰ ਪੁੱਛਦੇ ਨੇ ਰੋਟੀ ਖਾਧੀ ਆ। ਪਰ ਸਾਡਾ ਇੱਕ ਬਜ਼ੁਰਗ ਉੱਥੇ ਜਿਹੜਾ ਆ, ਪਤਾ ਨਹੀਂ ਕਿਹੜੇ ਵੇਲੇ ਕੀ ਭਾਣਾ ਵਾਪਰ ਜਾਵੇ, ਇਹਨਾਂ ਦੇ ਕੰਨ ਦੇ ਉੱਤੇ ਨਾ ਪੰਜਾਬ ਸਰਕਾਰ ਤੇ ਨਾ ਦਿੱਲੀ ਸਰਕਾਰ ਦੇ ਕੋਈ ਜੂੰ ਨਹੀਂ ਸਰਕ ਰਹੀ। ਮੁੱਖ ਮੰਤਰੀ ਜਿਹੜਾ ਸਾਡਾ bhagwant mann, ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਆ। ਸੌ ਕਿਲੋਮੀਟਰ ਦੇ ਦੂਰ ਕਿਸਾਨ ਜਿਹੜੇ ਆ ਬਾਰਡਰਾਂ ਦੇ ਉੱਤੇ ਜ਼ਖਮੀ ਹੋ ਰਹੇ ਨੇ, ਮਰ ਰਹੇ ਨੇ। ਬਜ਼ੁਰਗ ਕਿਸਾਨ ਆਗੂ ਜਿਹੜਾ ਆ ਮਰਨਾਊ ਹਾਲ ਦੇ ਵਿੱਚ ਪਿਆ ਆ, ਪਰ ਮੁੱਖ ਮੰਤਰੀ ਇੱਥੋਂ ਇੱਕ ਘੰਟੇ ਦੀ ਡਰਾਈਵ ਤੇ ਜਾ ਕੇ ਪਤਾ ਲੈਣਾ ਵੀ ਮੁਨਾਸਬ ਨਹੀਂ ਸਮਝਿਆ।
ਕੱਲ੍ਹ ਜਦੋਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਉੱਥੇ ਗਏ ਆ, ਕਹਿੰਦੇ ਕਿ ਮੈਂ ਮੁੱਖ ਮੰਤਰੀ ਦਾ ਸੁਨੇਹਾ ਵੀ ਲੈ ਕੇ ਆਇਆ ਔਰ ਨਾਲ ਇਹ ਵੀ ਆਖਿਆ ਗਿਆ ਕਿ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਨਾਲ ਖੜੀ ਹੈ, ਸੈਂਟਰ ਸਰਕਾਰ ਦਾ ਅੜੀਅਲ ਰਵੱਈਆ ਹੈਗਾ, ਪੰਜਾਬ ਸਰਕਾਰ ਦਾ ਨਹੀਂ।
ਪੰਜਾਬ ਸਰਕਾਰ ਬਿਲਕੁਲ ਹੀ ਕਿਸਾਨਾਂ ਦੇ ਨਾਲ ਖੜੀ। ਮੁੱਖ ਮੰਤਰੀ ਨੂੰ ਚਾਹੀਦਾ ਹੈ ਬਿਲਕੁਲ ਡੱਲੇਵਾਲ ਸਾਹਿਬ ਉੱਥੇ ਵਿੱਚ ਬਿਠਾਉਣ ਡੱਲੇਵਾਲ ਸਾਹਿਬ ਨੂੰ, ਦਿੱਲੀ ਤੋਂ ਟਾਈਮਲਾਈਨ ਖੇਤੀਬਾੜੀ ਮੰਤਰੀ ਤੋਂ ਮੀਟਿੰਗ ਕਰਾਉਣ ਵਿੱਚ ਇੱਕ ਵਿਚੋਲੇ ਦਾ ਰੂਪ ਨਿਭਾਉਣਾ ਚਾਹੀਦਾ ਸੀ, ਪਰ ਉਹ ਤੇ ਇੱਕ ਅਫਸਰ ਆ, ਅਫਸਰ ਕੀ ਆ, ਜੋ ਮੈਸੇਜ ਲਿਖ ਉਹਨੂੰ ਲਿਖ ਕੇ ਦਿੱਤਾ ਉਹ ਪੜ੍ਹ ਕੇ ਵਾਪਸ ਆ ਗਿਆ। ਮੁੱਖ ਮੰਤਰੀ ਆਪ ਜਾਵੇ, ਆਪਣੇ ਮਿਨਿਸਟਰਾਂ ਨੂੰ ਲੈ ਕੇ ਜਾਵੇ।
ਤੁਸੀਂ ਵਿਚੋਲਾ ਛੱਡੋ ਤੇ ਦਾਅਵਾ ਕਰ ਚੁੱਕੇ ਆ ਕਿ ਮੈਂ ਤੇ ਹੈ ਹੀ ਕਿਸਾਨਾਂ ਦਾ ਵਕੀਲ। ਚੰਡੀਗੜ੍ਹ 'ਚ ਜਿਹੜੀਆਂ ਮੀਟਿੰਗਾਂ ਹੋਈਆਂ ਨਾ ਤਿੰਨ ਚਾਰ ਇਦੋਂ ਪਹਿਲਾਂ, ਉਹ ਕਹਿੰਦੇ ਮੇਰੇ ਕਰਕੇ ਹੋਈਆਂ, ਇਹ ਦਾਅਵਾ ਕਰਦੀ ਹੈ ਸਰਕਾਰ।
ਤੇ ਉਹਨਾਂ ਮੀਟਿੰਗਾਂ ਦਾ ਸਿੱਟਾ ਕੀ ਨਿਕਲਿਆ ਕਿ ਗੱਲੇ ਜਿਹੜਾ ਵਿਚੋਲਾ ਹੁੰਦਾ ਉਹ ਵਿਆਹ ਨੂੰ ਨੇਪਰੇ ਚੜਾਉਂਦਾ ਆ, ਵੀ ਰਿਸ਼ਤਾ ਕਰਾਤਾ ਨੇਪਰੇ ਚੜਾਵਾਂ, ਤੇ ਇਹਦੇ ਕੀ ਆ ਮਤਲਬ ਮੀਟਿੰਗ ਕਰਾ ਕੇ ਦੇ ਵਿੱਚ ਹੀ ਛੱਡ ਦਿੰਦਾ। ਕੋਈ ਨੇਪਰੇ ਚੜਾਵੇ ਗੱਲ, ਦਿੱਲੀ ਲੈ ਕੇ ਜਾਵੇ ਉਹਨਾਂ ਨੂੰ, ਇਹਦੇ ਨੇਪ ਵਿੱਚ ਵਿਚਾਲੇ ਗੱਲ ਦਾ ਕੋਈ ਫਾਇਦਾ ਨਹੀਂ। ਵਿਚੋਲਾ ਕੱਚਾ ਹੈ, ਵਿਚੋਲਾ ਮਾੜਾ ਆ।
ਇੱਕ ਸੈਂਟਰ ਸਰਕਾਰ ਤੋਂ ਤੁਸੀਂ ਕਿਹਾ ਕਿ ਖੇਤੀਬਾੜੀ ਮਿਨਿਸਟਰ ਦੇ ਤੱਕ ਪਹੁੰਚ ਹੋਣੀ ਚਾਹੀਦੀ ਹੈ, ਪ੍ਰਧਾਨ ਮੰਤਰੀ ਨੇ ਹਾਲਾਂਕਿ ਇਸ ਮਸਲੇ ਦੇ ਉੱਤੇ ਕੁਝ ਬੋਲਿਆ ਨਹੀਂ ਹਾਲੇ ਤੱਕ, ਪਰ ਉਦੋਂ ਮਾਫੀ ਵੀ ਮੰਗੀ ਗਈ ਸੀ ਤਿੰਨ ਖੇਤੀ ਕਾਨੂੰਨ ਜਦੋਂ ਰੱਦ ਹੋਏ, ਉਦੋਂ ਵੀ ਕਾਂਗਰਸ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ, ਅੱਜ ਵੀ ਆਪੋਜੀਸ਼ਨ ਦੇ ਵਿੱਚ ਹੈ। ਹਰਿਆਣੇ ਵਿੱਚ ਉਮੀਦ ਇਹ ਕੀਤੀ ਜਾ ਰਹੀ ਸੀ ਕਿ ਹਰਿਆਣੇ 'ਚ ਜਿਹੜੇ ਹਿਸਾਬ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਉੱਥੇ ਸੱਤਾ ਪਰਿਵਰਤਨ ਹੋਣਾ, ਪਰ ਉੱਥੇ ਵੀ ਕਾਂਗਰਸ ਦੀ ਦਾਲ ਗਲੀ ਨਹੀਂ ਹੈ ਸੱਤਾ ਪਰਿਵਰਤਨ ਦੇ ਵਿੱਚ। ਉੱਥੇ ਮੰਨਿਆ ਜਾ ਰਿਹਾ ਕਿ ਕਿਸਾਨੀ ਅੰਦੋਲਨ ਆ ਜਿਹੜਾ, ਉਸ ਦਾ ਪ੍ਰਭਾਵ ਆ ਜਿਹੜਾ ਕੀ ਉਹ ਟੇਢੇ ਢੰਗ ਨਾਲ ਪੈ ਗਿਆ, ਦੂਜੇ ਪਾਸਿਓਂ ਪੈ ਗਿਆ?
ਬਿਲਕੁਲ ਟੇਢੇ ਢੰਗ ਨਾਲ ਨਹੀਂ ਪਿਆ। ਉੱਥੇ ਸਾਡੇ ਜਿਹੜੇ ਆਪਣੇ ਲੀਡਰ ਆ, ਜਿਨ੍ਹਾਂ ਨੇ ਟਿਕਟਾਂ ਗਲਤ ਦਿੱਤੀਆਂ, ਜਿੱਤਣ ਵਾਲੇ ਜਿਹੜੇ ਵਰਕਰ ਸੀ ਉਹਨਾਂ ਨੂੰ ਨਹੀਂ ਦਿੱਤੀਆਂ, ਆਪਦਿਆਂ ਚਹੇਤਿਆਂ ਨੂੰ ਦੇ ਦਿੱਤੀਆਂ, ਆਪਦੇ ਧੜੇ ਬਣਾਉਂਦੇ ਰਹਿ ਗਏ। ਲੋਕ ਸਾਡੇ ਨਾਲ ਸੀ। ਜੇ ਪਾਰਦਰਸ਼ੀ ਤਰੀਕੇ ਨਾਲ ਸਰਵੇ ਕਰਾ ਕੇ ਟਿਕਟਾਂ ਵਰਕਰਾਂ ਨੂੰ ਦਿੱਤੀਆਂ ਜਾਂਦੀਆਂ, ਉੱਥੇ ਅਸੀਂ ਅੱਸੀ ਸੀਟਾਂ ਤੇ ਸਰਕਾਰ ਬਣਾਉਂਦੇ। ਉਹ ਸਾਡੀ ਲੀਡਰ
ਕਿਉਂਕਿ ਕਾਂਗਰਸ ਨੇ ਉੱਥੇ ਦਾਅਵਾ ਕੀਤਾ ਸੀ ਕਿ ਜੇ ਸਾਡੇ ਸੱਤਾ ਚ ਆਉਂਦੇ ਆ ਸ਼ੰਭੂ ਬਾਰਡਰ ਪਹਿਲੇ ਦਿਨ ਖੋਲਾਂਗੇ, ਕਿਉਂਕਿ ਉਹ ਖੁੱਲਣ ਨਾ ਕਰਕੇ ਹੀ ਸਾਰੀਆਂ ਵਿਪਤਾਵਾਂ ਸ਼ੁਰੂ ਹੋਈਆਂ ਹੋਈਆਂ।
ਸਾਰਾ ਕੁਝ ਹੋ ਜਾਣਾ ਸੀ। ਸਿਰਫ ਹਰਿਆਣਾ ਸਰਕਾਰ ਦੀ ਲੀਡਰਸ਼ਿਪ ਦੀ ਜਿਹੜੀ ਨਲਾਇਕੀ ਤੇ ਗਲਤੀ ਆ, ਜਿਹੜੀਆਂ ਟਿਕਟਾਂ ਦੀ ਗੰਢ ਵੰਡ ਗਲਤ ਹੋਈ, ਲੋਕ ਸਾਡੇ ਨਾਲ ਸੀ। ਅਸੀਂ ਮੈਂ ਖੁਦ ਉੱਥੇ ਇਲੈਕਸ਼ਨ 'ਚ ਗਿਆ, ਪੰਜਾਹ ਬੰਦਿਆਂ ਦੇ ਵਿੱਚੋਂ ਪੰਜਾਹ ਦੇ ਵਿੱਚੋਂ ਉਣੰਜਾ ਕਹਿ ਰਿਹਾ ਸੀ ਵੀ ਕਾਂਗਰਸ ਸਰਕਾਰ ਆ ਰਹੀ ਆ।
ਕਿੱਦਾਂ ਆਉਣੋਂ ਰਹਿ ਗਈ? ਸਿਰਫ ਸਾਡੀ ਜਿਹੜੀ ਹਰਿਆਣੇ ਦੀ ਲੀਡਰਸ਼ਿਪ ਸੀ, ਉਹਦੀਆਂ ਟਿਕਟਾਂ ਦੀ ਵੰਡ ਗਲਤ ਕਰਕੇ ਨਹੀਂ ਆਈ, ਕੋਈ ਕਿਸਾਨਾਂ ਦਾ ਪ੍ਰਭਾਵ ਨਹੀਂ ਪਿਆ ਉੱਥੇ। ਹਾਂ,
ਜਿਹੜਾ ਹਰਿਆਣਾ ਦੀ ਕਾਂਗਰਸ ਲੀਡਰਸ਼ਿਪ ਹੈ, ਤੁਸੀਂ ਕਿਹਾ ਕਿ ਉੱਥੇ ਆਪਸੀ ਜਿਹੜੀ ਖਿੱਚੋਤਾਣ ਜਾਂ ਹੋਰ ਸਾਰੀਆਂ ਗਲਤ ਟਿਕਟਾਂ ਦੀ ਵੰਡ ਹੈ। ਹਰਿਆਣਾ ਜਿਵੇਂ ਤੁਸੀਂ ਇੱਥੇ ਬਹਿ ਗਏ ਇੱਕ ਦਿਨਾਂ ਦੀ ਭੁੱਖ ਹੜਤਾਲ ਤੇ, ਹਰਿਆਣਾ ਦਾ ਬਾਰਡਰ ਖੁਲਵਾਉਣ ਦੇ ਵਾਸਤੇ ਕਾਂਗਰਸ ਦੀ ਲੀਡਰਸ਼ਿਪ ਨੂੰ ਉੱਥੇ ਨਹੀਂ ਚਾਹੀਦਾ ਕਿ ਮੋਰਚਾ ਸੰਭਾਲਣ ਹਰਿਆਣੇ ਦੇ ਵਿੱਚ? ਕਿਉਂਕਿ ਪੰਜਾਬ ਦੀ ਹਦੂਦ ਵਿੱਚ ਤਾਂ ਧਰਨਾ ਲਾ ਦਿੱਤਾ, ਜਿਹੜਾ ਬੈਰੀਗੇਟਿੰਗ ਕਰ ਦਿੱਤੀ ਹੈ ਹਰਿਆਣਾ ਪ੍ਰਸ਼ਾਸਨ ਨੇ।
ਹਰਿਆਣੇ ਦੇ ਬਹੁਤ ਜ਼ਿਆਦਾ ਕਿਸਾਨ ਉੱਥੇ ਬੈਠੇ ਨੇ। ਜਦੋਂ ਅਸੀਂ ਗਏ ਆ ਖਹਿਰਾ ਸਾਹਿਬ ਨਾਲ, ਸਾਰਾ ਦਿਨ ਉੱਥੇ ਰਹੇ, ਰਾਤ ਤੱਕ ਉੱਥੇ ਰਹੇ ਆ। ਹਰਿਆਣੇ ਦੇ ਬਹੁਤ ਕਾਂਗਰਸ ਸਾਨੂੰ ਜਿਹੜੇ ਕਿਸਾਨ ਨੇ ਮਿਲੇ ਨੇ। ਹਰਿਆਣਾ ਕਾਂਗਰਸ ਨੂੰ ਚਾਹੀਦਾ ਆ, ਉਹਨਾਂ ਨੂੰ ਵੀ ਚਾਹੀਦਾ ਵੀ ਉੱਥੇ ਆਣ ਕੇ ਕਿਸਾਨਾਂ ਦੇ ਹੱਕ 'ਚ, ਅਸੀਂ ਉਹਨਾਂ ਨੂੰ ਮੈਸੇਜ ਵੀ ਦਿਆਂਗੇ ਵੀ ਤੁਸੀਂ ਵੀ ਜਾਓ ਉੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੋ, ਉਹਨਾਂ ਦੇ ਨਾਲ ਮਾੜੇ ਸਮੇਂ ਦੇ ਵਿੱਚ ਖੜੋ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਵੈਸੇ ਤੇ ਬੈਨਰ ਤੋਂ ਉੱਤੋਂ ਹੀ ਸਾਫ਼ ਨਜ਼ਰ ਆ ਰਿਹਾ ਕਿ ਇੱਕ ਰੋਜ਼ਾ ਭੁੱਖ ਹੜਤਾਲ ਆ। ਇਹ ਇੱਕ ਰੋਜ਼ਾ ਭੁੱਖ ਹੜਤਾਲ ਅੱਜ ਹੀ ਖਤਮ ਕਰਨ ਦਾ ਜਿਹੜਾ ਨਿਰਣਾ ਪਹਿਲੇ ਫੈਸਲੇ ਵਿੱਚ ਹੋਇਆ, ਅੱਗੇ ਕੀ ਰਣਨੀਤੀ ਉਲੀਕੀ ਹੋਈ ਹੈ ਕਿ ਜੇ ਲੋੜ ਪੈਂਦੀ ਹੈ ਤਾਂ ਕਦੋਂ ਤੱਕ ਡਟੇ ਰਹੋਗੇ?
ਇਹ ਤੇ ਅਸੀਂ ਅਜੇ ਸ਼ੁਰੂਆਤ ਕੀਤੀ ਆ। ਸ਼ੁਰੂਆਤ ਕਰਕੇ ਰਾਜਧਾਨੀ ਦੇ ਵਿੱਚ ਆਪਣੇ ਕਾਂਗਰਸ ਦੇ ਜਿਹੜੇ ਆ ਹੈੱਡਕੁਆਟਰ ਮੇਨ ਦਫ਼ਤਰ ਦੇ ਵਿੱਚ ਅਸੀਂ ਜਿਹੜੀ ਸਰਕਾਰ ਨੂੰ ਸੁਨੇਹਾ ਦਿੱਤਾ ਆ। ਇਹ ਤੋਂ ਬਾਅਦ ਸਾਡੇ ਸਾਰੇ ਮਾਣਯੋਗ ਜ਼ਿਲ੍ਹਿਆਂ ਦੇ ਪ੍ਰਧਾਨ ਬੈਠੇ ਆ, ਇੱਕ ਇੱਕ ਰੋਜ਼ਾ ਇਹ ਆਪਣੇ ਜ਼ਿਲ੍ਹਿਆਂ ਦੇ ਵਿੱਚ ਹੜਤਾਲ ਰੱਖਣਗੇ। ਜੇ ਸਰਕਾਰ ਕੋਈ ਹੱਲ ਮਸਲੇ ਦਾ ਨਹੀਂ ਕਰਦੀ ਤੇ ਫਿਰ ਅਸੀਂ ਇਹਨੂੰ ਬਲਾਕ ਲੈਵਲ ਤੇ ਲੈ ਕੇ ਜਾਵਾਂਗੇ, ਫਿਰ ਇਹਨੂੰ ਇੱਕ ਪਿੰਡ ਲੈਵਲ ਤੇ ਲੈ ਕੇ ਜਾਵਾਂਗੇ, ਫਿਰ ਇਹਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਬਣਾ ਦਿਆਂਗੇ।
ਜਿਵੇਂ ਇਹਨਾਂ ਨੇ ਗੱਲਬਾਤ ਕੀਤੀ ਹੈ, ਕਿਉਂਕਿ ਕਿਸਾਨਾਂ ਦੇ ਟਰੈਕਟਰਾਂ ਟਰਾਲੀਆਂ ਨੂੰ ਵੀ ਹਥਿਆਰ ਦੱਸਿਆ ਗਿਆ ਹਰਿਆਣੇ ਦੇ ਉਦੋਂ ਮੁੱਖ ਮੰਤਰੀ ਜਿਹੜੇ ਮਨੋਹਰ ਲਾਲ ਖੱਟਰ ਸੀ, ਬਾਅਦ ਵਿੱਚ ਨਾਇਬ ਸਿੰਘ ਸੈਣੀ ਆ ਗਏ। ਤਾਂ ਫਿਰ ਟਰੈਕਟਰਾਂ ਟਰਾਲੀਆਂ ਨੂੰ ਹਥਿਆਰ ਜਦੋਂ ਦੱਸਿਆ ਗਿਆ, ਫਿਰ ਕਿਸਾਨਾਂ ਨੇ ਫੈਸਲਾ ਲਿਆ ਕਿ ਸਾਨੂੰ ਚਲੋ ਪੈਦਲ ਜਾਣ ਦਿਓ। ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਕਿਹਾ ਕਿ ਦਸਾਂ ਦਿਨਾਂ 'ਚ ਰਸਤਾ ਖਾਲੀ ਕਰੋ, ਨਹੀਂ ਹੋਇਆ। ਜਦੋਂ ਅਦਾਲਤੀ ਪ੍ਰਕਿਰਿਆ ਦੇ ਵਿੱਚ ਵੀ ਪ੍ਰੈਸ਼ਰ ਦੇ ਵਿੱਚ ਵੀ ਨਹੀਂ ਆ ਰਹੀ, ਤਾਂ ਉਦੋਂ ਚੈਲੰਜ ਵੱਧ ਨਹੀਂ ਜਾਂਦਾ? ਉਸ ਚੈਲੰਜ ਨੂੰ ਫਿਰ ਕਿਵੇਂ ਪੂਰਾ ਕਰੋਗੇ? ਕੀ ਮਨ ਵਿੱਚ ਆਉਂਦਾ ਕਿ ਇਸ ਤਰ੍ਹਾਂ ਵੀ ਲੜਿਆ ਜਾ ਸਕਦਾ?
ਸਾਡੇ ਇੱਥੇ ਦੋ ਹਾਲਾਤ ਕੰਪੇਅਰ ਕਰਨ ਵਾਲੇ ਨੇ ਕਿ ਅਸੀਂ ਬਹੁਤ ਵਾਰ ਦੇਖਦੇ ਹਾਂ ਕਿ ਪਾਕਿਸਤਾਨ ਸਾਈਡ ਤੋਂ ਜਿਹਦੇ ਜਿਹਦੇ ਨਾਂ ਤੇ ਬੀਜੇਪੀ ਸਰਕਾਰ ਬਣਾਏ ਧਰਮ ਨਾਂ ਤੇ, ਉੱਧਰੋਂ ਬਹੁਤ ਸਾਰੇ ਨਾਬਾਲਿਗ ਜਾਂ ਲੋਕ ਨਸ਼ੇ ਦੀ ਹਾਲਤ ਵਿੱਚ ਹਿੰਦੁਸਤਾਨ ਵਿੱਚ ਆ ਜਾਂਦੇ ਨੇ, ਪਰ ਉਹਨਾਂ ਨੂੰ ਵਾਪਸ ਸਪੁਰਦ ਕਰ ਦਿੱਤਾ ਜਾਂਦਾ। ਤੇ ਐਡਾ ਸਖਤ ਪਹਿਰਾ ਜਿੱਦਾਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਲਾਇਆ, ਇਹਨਾਂ ਤਾਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰ ਤੇ ਵੀ ਨਹੀਂ। ਹਿੰਦੁਸਤਾਨ ਦਾ ਨਾਗਰਿਕ ਹਿੰਦੁਸਤਾਨ ਦੇ ਦੂਜੇ ਰਾਜ 'ਚ ਨਹੀਂ ਜਾ ਸਕਦਾ, ਪੰਜਾਬ ਦੇ ਲੋਕ ਆਪਦੀ ਰਾਜਧਾਨੀ ਨਹੀਂ ਜਾ ਸਕਦੇ। ਸੋ ਪਹਿਲਾਂ ਇਹ ਫੁੱਲ ਬਰਸਾਉਂਦੇ ਨੇ, ਮਜ਼ਾਕ ਉਡਾ ਰਹੇ ਨੇ, ਸਾਨੂੰ ਚਿੜਾ ਰਹੇ ਨੇ। ਪਹਿਲਾਂ ਇਹ ਫੁੱਲ ਬਰਸਾਉਂਦੀ ਹੈ ਹਰਿਆਣਾ ਪੁਲਿਸ, ਫਿਰ ਸਾਡੇ ਤੇ ਗੋਲੇ ਦਾਗੇ ਜਾਂਦੇ ਨੇ। ਗੋਲੇ ਵੀ ਐਕਸਪਾਇਰ ਦਾਗੇ ਜਾਂਦੇ। ਤੁਸੀਂ ਦੇਖਿਆ ਹੋਣਾ ਜਦੋਂ ਸ਼ੰਭੂ ਬਾਰਡਰ ਤੇ ਉਹ ਮੁੰਡੇ ਦੀ ਸ਼ੁਭਕਰਨ ਦੀ ਮੌਤ ਹੋਈ ਆ, ਤਾਂ ਬਹੁਤ ਸਾਰੇ ਨੌਜਵਾਨਾਂ ਨੇ ਆਪਦੇ ਅੱਖਾਂ ਗਵਾ ਲਈਆਂ। ਤਾਂ ਅਸੀਂ ਕੋਈ ਗੈਰ ਮੁਲਕ ਤੋਂ ਆਏ ਤਾਂ ਨਹੀਂ ਹੈਗਾ। ਦੂਸਰੀ ਗੱਲ ਕਿ ਇਹਨਾਂ ਨੇ ਕਿਹਾ ਕਿ ਤੁਸੀਂ ਟਰੈਕਟਰ ਲੈ ਕੇ ਦਿੱਲੀ ਨਾ ਜਾਓ। ਅਸੀਂ ਮੰਨ ਲਿਆ, ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਸ਼ੁਰੂ ਕਰ ਦਿੱਤਾ, ਪਰ ਉੱਥੇ ਵੀ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ। ਤਾਂ ਸਭ ਤੋਂ ਜਿੱਥੇ ਡੱਲੇਵਾਲ ਸਾਹਿਬ ਇਸ ਅੰਦੋਲਨ ਦਾ ਕੇਂਦਰ ਨੇ, ਦੇਖੋ ਹੈ ਤਾਂ ਕਿਸਾਨ ਅੰਦੋਲਨ, ਪਰ ਜਿੱਥੇ ਡੱਲੇਵਾਲ ਸਾਹਿਬ ਇਸ ਅੰਦੋਲਨ ਦਾ ਕੇਂਦਰ, ਸਾਡਾ ਉੱਥੇ ਦੂਸਰਾ ਕੇਂਦਰ ਹੋਣਾ ਚਾਹੀਦਾ ਕਿ ਮੰਗਾਂ ਕਿਹੜੀਆਂ ਨੇ, ਉਹ ਮੰਗਾਂ ਕਿੱਥੋਂ ਆਈਆਂ, ਉਹ ਅੱਜ ਇੱਕ ਦਿਨ ਚ ਮੰਗਾਂ ਤਾਂ ਪੈਦਾ ਨਹੀਂ ਹੋਈਆਂ, ਨਾ ਹੀ ਡੱਲੇਵਾਲ ਸਾਹਿਬ ਦਾ ਰੋਸ ਇੱਕ ਦਿਨ ਚ ਪੈਦਾ ਹੋ ਗਿਆ। ਅਸੀਂ ਦੋ ਸਾਲ ਬਾਰਡਰਾਂ ਤੇ ਬੈਠੇ, ਅਸੀਂ ਸੱਤ ਸੌ ਆਪਦੇ ਜਵਾਨ ਪੁੱਤ, ਆਪਦੇ ਬਜ਼ੁਰਗਾਂ ਦੇ ਮਾਵਾਂ ਭੈਣਾਂ ਸ਼ਹੀਦ ਕਰਵਾਈਆਂ। ਫਿਰ ਸਰਕਾਰ ਨੇ ਸਾਡੇ ਤੋਂ ਮਾਫੀ ਮੰਗ ਕੇ, ਸਰਕਾਰ ਨੇ ਇਹ ਗਲਤੀ ਮੰਨੀ ਹੈ ਕਿ ਕਾਨੂੰਨ ਗਲਤ ਸਨ, ਉਹਨਾਂ ਨੇ ਮਾਫੀ ਮੰਗ ਕੇ ਸਾਨੂੰ ਉਹ ਮੰਗਾਂ ਤੇ ਭਰੋਸਾ ਦਿੱਤਾ। ਖੇਤੀਬਾੜੀ ਮੰਤਰੀ ਨੇ, ਪ੍ਰਧਾਨ ਮੰਤਰੀ ਸਾਹਿਬ ਨੇ, ਇਹੀ ਪ੍ਰਧਾਨ ਮੰਤਰੀ ਸਾਹਿਬ ਨੇ, ਇਹ ਨਹੀਂ ਕਿ ਕੋਈ ਸਰਕਾਰ ਚੇਂਜ ਹੋ ਗਈ, ਭਰੋਸਾ ਦਿੱਤਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਇਹ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ। ਤੇ ਅਸੀਂ ਤਾਂ ਉਹੀ ਕਹਿ ਰਹੇ ਹਾਂ ਜਿਹੜਾ ਤੁਸੀਂ ਆਪਦੀ ਜ਼ਬਾਨੋਂ ਕਿਹਾ, ਜਿਹੜਾ ਤੁਸੀਂ ਮੰਨਿਆ, ਜਿਹਨੂੰ ਤੁਸੀਂ ਸਹੀ ਠਹਿਰਾਇਆ। ਕਿਉਂਕਿ ਕੇਂਦਰ ਸਰਕਾਰ ਨੇ ਇੱਦਾਂ ਨਹੀਂ ਕਿਸੇ ਲਿਸਟ ਫੜਾਈ ਉਹਨਾਂ ਨੇ ਮੰਗਾਂ ਮੰਨ ਲਈਆਂ, ਉਹਨਾਂ ਨੇ ਵੀ ਸਾਲ ਡੇਢ ਸਾਲ ਵਿਚਾਰ ਕੀਤਾ ਕਿ ਮੰਨਾਂ ਮੰਗਾਂ ਮੰਨੀਆਂ ਜਾ ਸਕਦੀਆਂ, ਲਾਗੂ ਕੀਤੀਆਂ ਜਾ ਸਕਦੀਆਂ। ਜਿਹੜੀ ਤੁਸੀਂ ਹਰਿਆਣਾ ਦੀ ਗੱਲ ਕੀਤੀ ਸੀ ਨਾ, ਹਰਿਆਣਾ 'ਚ ਬੀਜੇਪੀ ਨੇ ਸ਼ਰੇਆਮ ਕਿਹਾ ਕਿ ਕਿਸਾਨਾਂ ਦਾ ਵਿਰੋਧ ਕਰੋ। ਉਹਨਾਂ ਨੇ ਧਰਮ ਦੀ ਰਾਜਨੀਤੀ, ਜਾਤ ਦੀ ਰਾਜਨੀਤੀ ਖੇਡਦਾ ਹੋਇਆ ਪੱਤਾ ਖੇਡਿਆ ਕਿ ਜੱਟ ਇੱਕ ਪਾਸੇ ਆਏ ਸਰਕਾਰ ਨੂੰ ਤੰਗ ਕਰਦੇ, ਦੂਜੀਆਂ ਜਾਤਾਂ ਸਾਰੀਆਂ ਇੱਕ ਪਾਸੇ ਇਕੱਠੇ ਹੋ ਜਾਓ।
ਜਾਟ ਨੌਨ ਜਾਟ।
ਤਾਂ ਉੱਥੇ ਬੀਜੇਪੀ ਸਰਕਾਰ ਨੇ ਕਿਸਾਨਾਂ ਦਾ ਮਜ਼ਾਕ ਉਡਾਉਂਦਾ ਹੋਇਆ ਕਿਸਾਨਾਂ ਨੂੰ ਚੈਲੰਜ ਕੀਤਾ। ਤਾਂ ਅੱਜ ਮੈਂ ਸ਼ਰੇਆਮ ਕਹਿ ਸਕਦਾ ਕਿ ਇਹ ਜੋ ਸਰਕਾਰ, ਕਿਉਂਕਿ ਹਰਿਆਣਾ ਵੀ ਪੰਜਾਬ ਦਾ ਹਿੱਸਾ ਸੀ, ਇਹ ਜੋ ਸਰਕਾਰ ਹੈ, ਕੇਂਦਰ ਸਰਕਾਰ ਹੈ, ਇਹ ਨਾ ਤਾਂ ਇਹ ਮੰਨਣ ਨੂੰ ਤਿਆਰ ਹੈ ਕਿ ਹਿੰਦੁਸਤਾਨ ਦਾ ਸੰਵਿਧਾਨ ਇੱਕ ਹਰ ਇੱਕ ਨਾਗਰਿਕ ਨੂੰ ਮੌਲਿਕ ਅਧਿਕਾਰ ਨੇ ਜਾਂ ਮੌਲਿਕ ਜਿੱਥੇ ਅਸੀਂ ਮੌਲਿਕ ਕਰਤੱਵ ਨਿਭਾਉਂਦੇ ਹਾਂ ਕਿ ਸਾਰੇ ਦੇਸ਼ ਦਾ ਢਿੱਡ ਭਰ ਰਿਹਾ, ਸਾਡੇ ਮੌਲਿਕ ਅਧਿਕਾਰ ਨੇ ਕਿ ਪ੍ਰੋਟੈਸਟ ਕਰ ਸਕਦੇ ਹਾਂ ਪੀਸਫੁਲੀ, ਠੀਕ ਹੈ। ਅਸੀਂ ਆਪਣੇ ਦੇਸ਼ ਦੀ ਰਾਜਧਾਨੀ ਜਾ ਕੱਲ੍ਹ ਨੂੰ ਸਾਨੂੰ ਚੰਡੀਗੜ੍ਹ ਵੜਨ ਨੂੰ ਰੋਕਣ ਦੇ ਨੇ। ਚੰਡੀਗੜ੍ਹ ਦਾ ਮਸਲਾ ਵੀ ਇਹੀ ਹੈ ਨਾ ਵੀ ਕੱਲ੍ਹ ਨੂੰ ਤੁਸੀਂ ਚੰਡੀਗੜ੍ਹ ਵੜਨ ਨੂੰ ਰੋਕ ਦਿਓਗੇ ਸਾਨੂੰ, ਕਿ ਸਾਨੂੰ ਵੀ ਰੋਕਿਆ ਜਾ ਸਕਦਾ ਵੀ ਤੁਸੀਂ ਚੰਡੀਗੜ੍ਹ ਨਾਲ।
ਤੁਸੀਂ ਇਹ ਮਹਿਸੂਸ ਕਰਦੇ ਹੋ ਕਾਂਗਰਸ ਦੇ ਲੀਡਰ ਹੋਣ ਦੇ ਨਾਤੇ ਵੀ ਕਿ ਜਦੋਂ ਕਾਂਗਰਸ ਸੱਤਾ ਦੇ ਵਿੱਚ ਰਹੀ, ਚਾਹੇ ਸੈਂਟਰ 'ਚ ਚਾਹੇ ਪੰਜਾਬ 'ਚ, ਉਦੋਂ ਕਾਂਗਰਸ ਤੋਂ ਵੀ ਬੜੀਆਂ ਵੱਡੀਆਂ ਵੱਡੀਆਂ ਗਲਤੀਆਂ ਹੋਈਆਂ ਜਾਂ ਪਹਿਰਾ ਨਹੀਂ ਦਿੱਤਾ ਗਿਆ ਹੱਕਾਂ ਦੇ ਉੱਤੇ, ਜਿਹਦੇ ਕਰਕੇ ਆ ਅੱਜ ਦਿਨ ਦੇਖਣੇ ਪੈ ਰਹੇ?
ਦੇਖੋ, ਗਲਤੀਆਂ ਹੋ ਜਾਂਦੀਆਂ ਨੇ। ਜਦੋਂ ਪਹਿਲਾ ਅੰਦੋਲਨ ਹੋਇਆ, ਤੁਸੀਂ ਦੱਸੋ ਪੰਜਾਬ ਦੇ ਕਿਸੇ ਕਿਸਾਨ, ਪੰਜਾਬ 'ਚ ਕਾਂਗਰਸ ਸਰਕਾਰ ਸੀ, ਕਿਸੇ ਇੱਕ ਕਿਸਾਨ ਤੇ ਪਰਚਾ ਹੋਇਆ ਦਿਖਾਓ, ਕਿਸੇ ਇੱਕ ਕਿਸਾਨ ਨੂੰ ਹਰਿਆਣੇ ਪੰਜਾਬ ਦੇ ਬਾਰਡਰ ਤੇ ਰੋਕਣ ਦਿੱਤਾ ਹੋਵੇ। ਇੱਥੋਂ ਤੱਕ ਕਿ ਬਹੁਤ ਸਾਰੇ ਮਾਲ, ਮੰਨ ਲਓ ਟਾਵਰਾਂ ਦਾ ਵੀ ਨੁਕਸਾਨ ਕੀਤਾ ਗਿਆ, ਪਰ ਕਿਸੇ ਕਿਸਾਨ ਤੇ ਪਰਚਾ, ਕਿਉਂਕਿ ਉਹਨਾਂ ਰੋਸ ਜਾਇਜ਼ ਸੀ, ਉਹ ਕਰ ਸਕਦੇ ਨੇ, ਸਰਕਾਰ ਨੇ ਖੁਦ ਭਰਪਾਈ ਕੀਤੀ। ਇੱਥੋਂ ਤੱਕ ਕਿ ਸਾਡੇ ਬਹੁਤ ਸਾਰੇ ਐਮਪੀ ਸਾਹਿਬਾਨ ਕਿਸਾਨਾਂ ਦੇ ਹੱਕ 'ਚ ਦਿੱਲੀ ਪ੍ਰੋਟੈਸਟ ਤੇ ਬੈਠੇ ਰਹੇ। ਦੱਸੋ ਬੀਜੇਪੀ ਦਾ ਇੱਕ ਬੰਦਾ ਬਿਆਨ ਦੇ ਕੇ ਦਿਖਾਵੇ, aam aadmi party ਦਾ ਕੋਈ ਵੀ ਐਮਐਲਏ ਐਮਪੀ ਬਿਆਨ ਦੇ ਕੇ ਦਿਖਾਵੇ। ਤਾਂ ਮੈਂ ਕਹਿ ਰਿਹਾ ਕਿ ਸਾਡੇ ਦੇਸ਼ ਵਿੱਚ ਤਾਨਾ ਸ਼ਾਹ ਤਾਨਾਸ਼ਾਹ ਆ ਗਏ ਨੇ, ਲੋਕਤੰਤਰ ਖਤਮ ਹੋ ਗਿਆ। ਰਾਹੁਲ ਜੀ ਰੋਜ਼ ਸੰਵਿਧਾਨ ਦਿਖਾਉਣ ਦਾ ਮਤਲਬ ਰਾਹੁਲ ਜੀ ਦਾ, ਪ੍ਰਿਯੰਕਾ ਜੀ ਦਾ ਇਹੀ ਹੈ ਨਾ ਕਿ ਇਹ ਸੰਵਿਧਾਨ ਨੂੰ ਮੰਨੋ। ਇਹ ਲੋਕ ਜੋ ਛੋਟਾ ਵੱਡਾ ਗਰੀਬ ਅਮੀਰ ਜਾਤ ਪਾਤ ਤੇ ਬਾਅਦ ਦੀ ਗੱਲ ਹੈ, ਇੱਕ ਇਨਸਾਨੀਅਤ ਤੌਰ ਤੇ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਆ। ਅੱਜ ਤਾਂ ਸਰਕਾਰ ਇਹ ਸੋਚ ਰਹੀ ਆ ਕਿ ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੁਝ ਹੋ ਜਾਂਦਾ ਤੇ ਪਿੱਛੋਂ ਹਾਲਾਤ ਕਿਵੇਂ ਸਾਂਭੇ ਜਾਣਗੇ। ਅੱਜ ਇਹ ਵੀ ਨਹੀਂ ਕਿ ਮੰਗਾਂ ਮੰਨਣ ਵੱਲ ਧਿਆਨ ਦੇ ਰਹੇ ਨੇ ਜਾਂ ਉਹ ਇਸ ਚੀਜ਼ ਤੇ ਵਿਚਾਰ ਕਰ ਰਹੇ ਨੇ। ਸਭ ਤੋਂ ਵੱਡਾ ਗੁੱਸਾ ਸਾਨੂੰ ਪੰਜਾਬ ਸਰਕਾਰ ਤੇ ਆ। ਮੁੱਖ ਮੰਤਰੀ bhagwant mann ਜਿਹੜੇ ਡੀਂਗਾ ਮਾਰਦੇ ਨੇ ਕਿ ਮੈਂ ਤਿੰਨ ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਂ ਤਿੰਨ ਕਰੋੜ ਲੋਕਾਂ ਨੂੰ, ਜਿਹੜੇ ਬਾਰਡਰ ਤੇ ਬੈਠੇ ਉਹ ਤਿੰਨ ਕਰੋੜ ਨਹੀਂ। ਉਹ ਕਦੇ ਡੀਂਗਾ ਮਾਰਦੇ ਮੈਂ ਪਟਿਆਂ ਨੂੰ ਬਰੋਜ਼ੇ ਲਾਉਂਦਾ ਰਿਹਾ, ਅੱਜ ਪਟਿਆਂ ਵਾਲੇ ਬਰੋਜ਼ੇ ਕਿੱਧਰ ਗਏ? ਉਹ ਕਹਿ ਰਹੇ ਨੇ ਕਿ ਮੈਂ ਹਰ ਇੱਕ ਬੰਦੇ ਨੂੰ ਫੋਨ ਕਰਦਾ, ਕਿਸੇ ਰਿਸ਼ਵਤ ਨਹੀਂ ਲੈਤੀ। ਉਹ ਯਾਰ ਸਾਰੇ ਸੰਸਾਰ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਫੋਰਨ ਦਾ ਮੀਡੀਆ ਦਿਖਾ ਰਿਹਾ, ਤੇ ਸਾਡਾ ਮੁੱਖ ਮੰਤਰੀ ਮਾਨ ਸਾਹਿਬ ਭਿੱਖੀ ਜਾ ਕੇ ਮੁੜੇ, ਉਹਨੂੰ ਪਤਾ ਨਹੀਂ ਖਨੌਰੀ ਬਾਰਡਰ ਜਾਣਾ ਮੈਂ। ਸੋ ਕੁੱਲ ਮਿਲਾ ਕੇ bhagwant mann ਵੀ ਬੀਜੇਪੀ ਦਾ ਹੱਥ ਠੋਕਾ ਬਣਿਆ ਹੋਇਆ ਤੇ ਬੀਜੇਪੀ ਸਰਕਾਰ ਘੱਟ ਗਿਣਤੀਆਂ ਨੂੰ ਖਤਮ ਕਰਨ ਲਈ ਹਰ ਹੱਥ ਕੰਡਾ ਬਣਾ ਰਹੀ ਹੈ। ਅੱਜ ਕਿਸਾਨਾਂ ਦੀ ਵਾਰੀ ਹੈ, ਕੱਲ੍ਹ ਨੂੰ ਛੋਟੇ ਵਪਾਰੀਆਂ ਦੀ ਵਾਰੀ ਹੋਊ, ਫਿਰ ਮੁਲਾਜ਼ਮਾਂ ਦੀ ਵਾਰੀ ਹੈ। bhagwant mann ਸਾਹਿਬ ਵਿਚੋਲਗਿਰੀ ਕਰਦੇ ਆ। ਇਹ ਮੁਲਾਜ਼ਮ ਜਥੇਬੰਦੀਆਂ ਰੋਜ਼ ਤੁਹਾਨੂੰ ਮਿਲਦੀਆਂ, ਉਹ ਕਹਿੰਦੇ ਨੇ ਕਿ ਤਿੰਨ ਚਾਰ ਵਾਰ ਮੀਟਿੰਗਾਂ ਕਰਕੇ ਮੁੜ ਕੇ ਵਾਅਦੇ ਤੋਂ ਮੁੱਕਰ ਜਾਂਦਾ, ਤੇ ਕਿਸਾਨਾਂ ਦੇ ਮੰਗਾਂ ਨੇ ਕੀ ਮੰਨਣੀਆਂ? ਇਹ ਸਿਰਫ ਇਹ ਮੈਨੂੰ ਵੀ ਫਾਰਮੈਲਿਟੀ ਕਰ ਰਿਹਾ, ਕਿਸਾਨਾਂ ਨੂੰ ਦਿਖਾ ਰਿਹਾ ਕਿ ਮੈਂ ਤੁਹਾਡੇ ਨਾਲ ਆ, ਪਰ ਅੰਦਰ ਖਾਤੇ ਬੀਜੇਪੀ ਨਾਲ ਆ। ਇਹ ਡੱਲੇਵਾਲ ਸਾਹਿਬ ਦੀ ਮੌਤ ਦਾ ਇੰਤਜ਼ਾਰ ਕਰ ਰਹੇ ਨੇ, ਇਹਨਾਂ ਨੂੰ ਕੋਈ ਗੰਭੀਰ ਨਹੀਂ। ਪਰ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ, ਇੱਥੇ ਮੁਗਲ ਨਹੀਂ ਰਹੇ, ਇੱਥੇ ਲੋਧੀ ਵੰਸ਼ ਆਇਆ ਉਹ ਨਹੀਂ ਰਿਹਾ, ਉਹਨੇ ਰਾਜ ਕੀਤਾ, ਅੰਗਰੇਜ਼ ਨਹੀਂ ਰਿਹਾ ਨਾ, ਤੁਸੀਂ ਵੀ ਨਹੀਂ। ਆਖਰ ਨੂੰ ਪੰਜਾਬ ਦੇ ਲੋਕਾਂ ਦੀ ਜਿੱਤ ਹੋਣੀ ਆ, ਅਸੀਂ ਇਹ ਸੰਘਰਸ਼ ਜ਼ਰੂਰ ਜਿੱਤਾਂਗੇ।
ਕਿਸਾਨ ਕਾਂਗਰਸ ਪੰਜਾਬ ਦੀ ਤੁਸੀਂ ਦੱਸਿਆ ਕਿ ਇਹ ਤਾਂ ਅੱਜ ਸਾਡੀ ਸ਼ੁਰੂਆਤ ਹੋਈ ਹੈ, ਇਦੋਂ ਅੱਗੇ ਵੀ ਪ੍ਰੋਟੈਸਟ ਕਰਨੇ ਆ। ਉਹ ਪ੍ਰੋਟੈਸਟ ਕਿਵੇਂ ਜ਼ਿਲ੍ਹਾ ਪੱਧਰ ਦੇ ਉੱਤੇ ਹੋਣਗੇ ਜਾਂ ਫਿਰ ਬਾਰਡਰਾਂ ਤੇ ਜਾਓਗੇ, ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ?
ਜ਼ਿਲ੍ਹਾ ਪੱਧਰ ਤੇ ਵੀ ਕਰਾਂਗੇ ਤੇ ਜੇ ਉੱਥੇ ਜਾਣ ਦੀ ਲੋੜ ਪਈ, ਉਹਨਾਂ ਨਾਲ ਅਸੀਂ ਰਾਬਤੇ ਦੇ ਵਿੱਚ ਆ, ਸਾਡਾ ਸੰਪਰਕ ਆ, ਉੱਥੇ ਵੀ ਜਾਵਾਂਗੇ। ਜਿਹੜੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮਿਲ ਕੇ ਜਿੱਦਾਂ ਦਾ ਵੀ ਪ੍ਰੈਸ ਪ੍ਰੋਟੈਸਟ ਲਿਖਣਗੇ, ਉੱਦਾਂ ਦਾ ਪ੍ਰੈਸ ਕਰਾਂਗੇ।
ਮੈਂ ਮੈਂ ਇੱਕ ਗੱਲ ਐਡ ਕਰਨਾ ਚਾਹੁੰਦਾ ਕਿ ਦੇਖੋ, ਜਥੇਬੰਦੀਆਂ 'ਚ ਪਹਿਲਾਂ ਗੱਲ ਹੋਈ ਹੈ ਇੱਥੇ ਪੱਤਰਕਾਰ ਵੀ ਜਥੇਬੰਦੀਆਂ ਸ਼ਾਇਦ ਵਖਰੇਵਾਂ ਪਾਇਆ ਜਾ ਰਿਹਾ, ਹੋ ਸਕਦਾ ਕੋਈ ਵਿਚਾਰਾਂ ਦਾ ਮਤਭੇਦ ਹੋਵੇ, ਹਰ ਜਥੇਬੰਦੀ ਕਿਸੇ ਨਾ ਕਿਸੇ ਵਿਚਾਰਧਾਰਾ ਤੇ ਬਣਦੀ ਆ, ਪਰ ਪੰਜਾਬ ਦੇ ਲੋਕਾਂ ਤਾਂ ਕਿਸੇ 'ਚ ਬੱਝੇ ਨਹੀਂ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਨੌਜਵਾਨਾਂ ਨੂੰ, ਬੀਬੀਆਂ ਭੈਣਾਂ ਨੂੰ, ਕਿ ਪਿੰਡ ਪੱਧਰ ਤੇ ਇੱਕ ਦਿਨ ਦੀ ਜੋ ਆਪਦੇ ਪਿੰਡ ਪੱਧਰ ਤੇ ਹੜਤਾਲ ਤੇ ਦਸ ਵੀਹ ਬੰਦੇ ਜਿੰਨੇ ਬੈਠ ਸਕਦੇ, ਇੱਕ ਦਿਨ ਦੀ ਪਿੰਡ ਪੱਧਰ ਤੇ ਹੜਤਾਲ ਕਰਦੇ ਹਨ ਤਾਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਗੋਡਿਆਂ ਭਾਰ ਆ ਜਾਏਗੀ। ਸੋ ਅੱਜ ਸਾਨੂੰ ਹਰ ਇੱਕ ਪਿੰਡ ਚੋਂ, ਹਰ ਨਗਰ ਚੋਂ ਉੱਠ ਕੇ ਡੱਲੇਵਾਲ ਸਾਹਿਬ ਦਾ ਸਮਰਥਨ ਕਰਨਾ ਚਾਹੀਦਾ।
ਬਹੁਤ ਸ਼ੁਕਰੀਆ। ਤਾਂ ਜੋ ਪੰਜਾਬ ਕਿਸਾਨ ਕਾਂਗਰਸ ਦੇ ਵੱਲੋਂ, ਲੀਡਰਸ਼ਿਪ ਦੇ ਵੱਲੋਂ ਭੁੱਖ ਹੜਤਾਲ ਇੱਕ ਰੋਜ਼ਾ ਰੱਖੀ ਗਈ ਹੈ, ਇਸ ਦਾ ਮਤਲਬ ਇਹਨਾਂ ਦਾ ਸਾਫ਼ ਹੈ ਕਿ ਅੱਜ ਸ਼ੁਰੂਆਤ ਸੰਕੇਤਕ ਤੌਰ ਤੇ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਹੋਰ ਵੀ ਸੰਘਰਸ਼ ਕਰਨਾ ਪਿਆ, ਪ੍ਰੋਟੈਸਟ ਕਰਨਾ ਪਿਆ ਤੇ ਅਸੀਂ ਕਰਨ ਨੂੰ ਤਿਆਰ ਬੈਠੇ ਹਾਂ। ਹੁਣ ਦੇਖਦੇ ਹਾਂ ਕਿ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਉੱਤੇ ਕਿੰਨਾ ਕੁ ਅਸਰ ਹੁੰਦਾ ਇਹਨਾਂ ਗੱਲਾਂ ਦਾ, ਇਹਨਾਂ ਗਤੀਵਿਧੀਆਂ ਦਾ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.